ਦੋਸਤੋ, ਅਸੀਂ ਗੂਗਲ ਮੈਪ ਦੀ ਵਰਤੋਂ ਇੱਕ ਥਾਂ ਤੋਂ ਦੂਜੀ ਥਾਂ ਜਾਣ ਦੇ ਲਈ, ਰਸਤਾ ਦੇਖਣ ਦੇ ਲਈ ਜਾਂ ਫਿਰ ਕਿਸੇ ਨਿਸ਼ਚਿਤ ਥਾਂ ਦੇ ਉੱਪਰ ਪਹੁੰਚਣ ਦੇ ਲਈ ਕਰਦੇ ਹਾਂ। ਪਰੰਤੂ ਇਹ ਉਦੋਂ ਹੀ ਸੰਭਵ ਹੁੰਦਾ ਜੇਕਰ ਸਾਡੇ ਮੋਬਾਈਲ ਦੇ ਵਿੱਚ ਇੰਟਰਨੈਟ ਚੱਲਦਾ ਹੋਵੇ, ਜਾਂ ਆਪਾਂ ਕਹਿ ਸਕਦੇ ਹਾਂ ਕਿ ਉਸ ਇਲਾਕੇ ਦੇ ਵਿੱਚ ਇੰਟਰਨੈਟ ਮੌਜੂਦ ਹੋਵੇ, ਇੰਟਰਨੈਟ ਦੀ ਕਵਰਿੰਗ ਹੋਵੇ ਜਿਸ ਇਲਾਕੇ ਦੇ ਵਿੱਚ ਅਸੀਂ ਟਰੈਵਲ ਕਰਦੇ ਹੁੰਦੇ ਹਾਂ ਜਾਂ ਫਿਰ ਜਾ ਰਹੇ ਹੁੰਦੇ ਹਾਂ। ਅਤੇ ਮੰਨ ਲਓ ਜੇਕਰ ਤੁਹਾਡੇ ਮੋਬਾਈਲ ਦੇ ਵਿੱਚ ਇੰਟਰਨੈਟ ਨਹੀਂ ਚੱਲ ਰਿਹਾ ਜਾਂ ਫਿਰ ਉਸ ਇਲਾਕੇ ਦੇ ਵਿੱਚ ਨੈੱਟ ਦੀ ਕਵਰੇਜ ਨਹੀਂ ਹੈ, ਤਾਂ ਫਿਰ ਤੁਸੀਂ ਗੂਗਲ ਮੈਪ ਦੀ ਵਰਤੋਂ ਨਹੀਂ ਕਰ ਸਕਦੇ। ਤਾਂ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਬਿਨਾਂ ਇੰਟਰਨੈਟ ਤੋਂ ਗੂਗਲ ਮੈਪ ਦੀ ਵਰਤੋਂ ਕਰਨ ਦਾ ਤਰੀਕਾ ਦੇਖਣ ਜਾ ਰਹੇ ਹਾਂ। ਸਤਿ ਸ੍ਰੀ ਅਕਾਲ ਜੀ, Bai G Punjabi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਤਾਂ ਬਿਨਾ ਇੰਟਰਨੈਟ ਤੋਂ ਗੂਗਲ ਮੈਪ ਦੀ ਵਰਤੋਂ ਕਰਨ ਦਾ ਤਰੀਕਾ ਦੇਖਣ ਤੋਂ ਪਹਿਲਾਂ ਇੱਕ ਵਾਰੀ ਫਟਾਫਟ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ, ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ, ਕਿਉਂਕਿ ਬਿਨਾ ਇੰਟਰਨੈਟ ਤੋਂ ਗੂਗਲ ਮੈਪ ਜੇਕਰ ਸਾਡੇ ਮੋਬਾਈਲ ਦੇ ਵਿੱਚ ਚੱਲ ਪਵੇਗਾ ਤਾਂ ਫਿਰ ਸਾਨੂੰ ਨੈੱਟ ਦੀ ਸਮੱਸਿਆ ਨਹੀਂ ਆਵੇਗੀ। ਜੇਕਰ ਇੰਟਰਨੈਟ ਦੀ ਸਪੀਡ ਘੱਟ ਹੈਗੀ ਹੈ ਅਤੇ ਕਿਸੇ ਪਹਾੜੀ ਇਲਾਕੇ ਦੇ ਵਿੱਚ ਜਿੱਥੇ ਇੰਟਰਨੈਟ ਦੀ ਕਵਰੇਜ ਬਹੁਤ ਜ਼ਿਆਦਾ ਘੱਟ ਹੋਵੇ ਜਾਂ ਫਿਰ ਨਾ ਹੋਵੇ, ਉੱਥੇ ਵੀ ਟਰੈਵਲ ਕਰਨ ਦੇ ਵਿੱਚ ਸਮੱਸਿਆ ਨਹੀਂ ਆਵੇਗੀ। ਤਾਂ ਆਓ ਫਿਰ ਹੁਣ ਮੋਬਾਈਲ ਦੀ ਸਕਰੀਨ ਦੇ ਉੱਪਰ ਚੱਲ ਕੇ ਆਪਾਂ ਗੂਗਲ ਮੈਪ ਦੇ ਵਿੱਚ ਜਾ ਕੇ ਇਹ ਤਰੀਕਾ ਦੇਖਦੇ ਹਾਂ। ਬਿਨਾ ਇੰਟਰਨੈਟ ਤੋਂ ਗੂਗਲ ਮੈਪ ਚਲਾਉਣ ਦੇ ਲਈ ਅਸੀਂ ਆਪਣੀ ਗੂਗਲ ਮੈਪਸ ਵਾਲੀ ਐਪਲੀਕੇਸ਼ਨ ਨੂੰ ਖੋਲ੍ਹਾਂਗੇ। ਯਾਦ ਰੱਖੋ ਦੋਸਤੋ, ਗੂਗਲ ਮੈਪਸ ਵਾਲੀ ਐਪਲੀਕੇਸ਼ਨ ਨੂੰ ਖੋਲ੍ਹਣ ਤੋਂ ਪਹਿਲਾਂ ਇੱਕ ਵਾਰੀ ਇਸ ਨੂੰ ਚੈੱਕ ਜ਼ਰੂਰ ਕਰ ਲਿਓ ਕਿ ਇਹ ਅਪਡੇਟ ਹੈ ਜਾਂ ਨਹੀਂ। ਜੇਕਰ ਅਪਡੇਟ ਨਾ ਹੋਈ ਤਾਂ ਇਸ ਐਪਲੀਕੇਸ਼ਨ ਨੂੰ ਅਪਡੇਟ ਕਰ ਲੈਣਾ ਅਤੇ ਅਪਡੇਟ ਕਰਨ ਤੋਂ ਬਾਅਦ ਗੂਗਲ ਮੈਪਸ ਵਾਲੀ ਐਪਲੀਕੇਸ਼ਨ ਨੂੰ ਅਸੀਂ ਖੋਲ੍ਹ ਲੈਣਾ ਹੈ। ਹੁਣ ਅਸੀਂ ਸੱਜੇ ਹੱਥ ਉੱਪਰ ਆਪਣੇ ਪ੍ਰੋਫਾਈਲ ਆਈਕਨ ਦੇ ਉੱਪਰ ਕਲਿੱਕ ਕਰਾਂਗੇ ਅਤੇ ਇੱਥੋਂ ਜਿਹੜੀਆਂ ਸੈਟਿੰਗਾਂ ਸਾਨੂੰ ਨਜ਼ਰ ਆ ਰਹੀਆਂ, ਇਹਨਾਂ ਦੇ ਵਿੱਚੋਂ ਅਸੀਂ ਆਫਲਾਈਨ ਮੈਪਸ ਵਾਲੀ ਐਪਲੀਕੇਸ਼ਨ ਦੇ ਉੱਪਰ ਚਲੇ ਜਾਣਾ ਹੈ। ਇਸ ਤੋਂ ਬਾਅਦ ਨਜ਼ਰ ਆਵੇਗਾ ਕਿ ਹੇਠਾਂ ਲਿਖਿਆ ਹੋਇਆ ਸਿਲੈਕਟ your own map, ਆਪਾਂ ਇਸ ਆਪਸ਼ਨ ਦੇ ਉੱਪਰ ਕਲਿੱਕ ਕਰਾਂਗੇ ਅਤੇ ਇੱਥੇ ਜਾ ਕੇ ਫਿਰ ਅਸੀਂ ਉਸ ਏਰੀਏ ਦੀ ਲੋਕੇਸ਼ਨ ਦੇ ਉੱਪਰ ਚਲੇ ਜਾਣਾ ਜਿਸ ਏਰੀਏ ਦੇ ਵਿੱਚ ਅਸੀਂ ਬਿਨਾਂ ਇੰਟਰਨੈਟ ਤੋਂ ਟਰੈਵਲ ਕਰਨਾ ਹੈ ਜਾਂ ਫਿਰ ਜਾਣਾ ਹੈ। ਹੁਣ ਇੱਥੇ ਨਜ਼ਰ ਆ ਰਿਹਾ ਰੂਪਨਗਰ ਦਾ ਇਲਾਕਾ, ਤੁਹਾਨੂੰ ਨਜ਼ਰ ਆ ਰਿਹਾ ਲੋਕੇਸ਼ਨ। ਜੇਕਰ ਮੰਨ ਲਓ ਤੁਸੀਂ ਕਿਸੇ ਹੋਰ ਲੋਕੇਸ਼ਨ ਦੇ ਉੱਪਰ ਜਾਣਾ ਹੈ ਤਾਂ ਤੁਸੀਂ ਇਸ ਨੂੰ ਗੂਗਲ ਮੈਪ ਨੂੰ ਛੋਟਾ ਬੜਾ ਕਰਕੇ ਤੁਸੀਂ ਉਸ ਇਲਾਕੇ ਦੀ ਲੋਕੇਸ਼ਨ ਦੇ ਉੱਪਰ ਜਾ ਸਕਦੇ ਹੋ ਜਿੱਥੇ ਤੁਸੀਂ ਬਿਨਾਂ ਇੰਟਰਨੈਟ ਤੋਂ ਗੂਗਲ ਮੈਪ ਨੂੰ ਚਲਾਉਣਾ ਹੈ। ਹੁਣ ਮੰਨ ਲਓ ਅਸੀਂ ਰੂਪਨਗਰ ਤੋਂ ਲੈ ਕੇ ਚੰਡੀਗੜ੍ਹ, ਸ਼ਿਮਲਾ, ਹਿਮਾਚਲ ਦਾ ਕੁਝ ਏਰੀਆ ਇੱਥੇ ਟਰੈਵਲ ਕਰਨਾ ਹੈ ਬਿਨਾਂ ਇੰਟਰਨੈਟ ਤੋਂ, ਤਾਂ ਫਿਰ ਅਸੀਂ ਪਹਿਲਾਂ ਇਸ ਗੂਗਲ ਮੈਪ ਦੇ ਵਿੱਚ ਉਹ ਏਰੀਆ ਨੂੰ ਦੇਖਾਂਗੇ। ਹੁਣ ਤੁਸੀਂ ਦੇਖੋ ਇੱਥੇ ਹਮੀਰਪੁਰ, ਮੰਡੀ ਦਾ ਇਲਾਕਾ ਅਤੇ ਸ਼ਿਮਲਾ ਦਾ ਇਲਾਕਾ ਅਤੇ ਚੰਡੀਗੜ੍ਹ ਦਾ ਇਲਾਕਾ ਸਾਨੂੰ ਦਿਖਣ ਲੱਗ ਗਿਆ ਹੈ। ਹੁਣ ਇੱਥੇ ਦੇਖੋ ਰੂਪਨਗਰ ਨਜ਼ਰ ਆ ਰਿਹਾ, ਅਨੰਦਪੁਰ ਨਜ਼ਰ ਆ ਰਿਹਾ, ਹਮੀਰਪੁਰ, ਊਨਾ, ਮੰਡੀ, ਸੁੰਦਰਨਗਰ, ਸ਼ਿਮਲਾ, ਸੋਲਨ, ਚੰਡੀਗੜ੍ਹ, ਅੰਬਾਲਾ, ਪਟਿਆਲਾ, ਆਹ ਸਾਰਾ ਏਰੀਆ ਨਜ਼ਰ ਆ ਰਿਹਾ।
ਤਾਂ ਹੁਣ ਅਸੀਂ ਇਸ ਮੈਪ ਨੂੰ ਡਾਊਨਲੋਡ ਕਰ ਲਵਾਂਗੇ। ਡਾਊਨਲੋਡ ਦੇ ਆਪਸ਼ਨ ਦੇ ਉੱਪਰ ਆਪਾਂ ਚਲੇ ਗਏ ਹਾਂ, ਤਾਂ ਇਹ ਮੈਪ ਡਾਊਨਲੋਡ ਹੋਣ ਨੂੰ ਥੋੜ੍ਹਾ ਜਿਹਾ ਸਮਾਂ ਲਵੇਗਾ ਅਤੇ ਇਸ ਮੈਪ ਨੂੰ ਅਸੀਂ ਸੱਜੇ ਹੱਥ ਦਿੱਤੀਆਂ ਤਿੰਨ ਬਿੰਦੂਆਂ ਤੋਂ ਕਲਿੱਕ ਕਰਕੇ ਇਸ ਨੂੰ ਰੀਨੇਮ ਵੀ ਕਰ ਸਕਦੇ ਹਾਂ। ਅਸੀਂ ਇਸ ਨੂੰ ਰੀਨੇਮ ਕਰ ਲੈਂਦੇ ਹਾਂ। ਸੋ ਅਸੀਂ ਇਸ ਦਾ ਨਾਮ ਰੱਖ ਲੈਂਦੇ ਹਾਂ ਚੰਡੀਗੜ੍ਹ, ਸ਼ਿਮਲਾ ਅਤੇ ਮੰਡੀ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਇਹ ਮਦਦ ਕਰੇਗਾ। ਉਸ ਤੋਂ ਬਾਅਦ ਆਪਾਂ ਸੇਵ ਕਰ ਲਵਾਂਗੇ ਅਤੇ ਮੈਪ ਹੁਣ ਡਾਊਨਲੋਡ ਹੋ ਰਿਹਾ, ਥੋੜ੍ਹਾ ਜਿਹਾ ਸਮਾਂ ਲੈਂਦਾ ਹੈ ਡਾਊਨਲੋਡ ਹੋਣ ਲਈ ਇਹ। ਅਤੇ ਹੁਣ ਇਹ ਮੈਪ ਡਾਊਨਲੋਡ ਹੋ ਚੁੱਕਾ, ਅਸੀਂ ਇਸ ਨੂੰ ਰੀਨੇਮ ਵੀ ਕਰ ਚੁੱਕੇ ਹਾਂ ਅਤੇ ਮੈਂ ਤੁਹਾਨੂੰ ਆਪਣਾ ਇੰਟਰਨੈਟ ਬੰਦ ਕਰਕੇ ਦਿਖਾਨਾ। ਹੁਣ ਮੇਰੇ ਮੋਬਾਈਲ ਦੇ ਵਿੱਚ ਇੰਟਰਨੈਟ ਬੰਦ ਹੈ। ਸਪੋਜ਼ ਕਰ ਲਓ ਹੁਣ ਅਸੀਂ ਉਸ ਇਲਾਕੇ ਦੇ ਵਿੱਚ ਟਰੈਵਲ ਕਰ ਰਹੇ ਹਾਂ ਜਾਂ ਪਹੁੰਚ ਚੁੱਕੇ ਹਾਂ ਜਾਂ ਫਿਰ ਜਾਣਾ ਹੈ, ਤਾਂ ਫਿਰ ਅਸੀਂ ਆਪਣਾ ਗੂਗਲ ਮੈਪ ਖੋਲ੍ਹਾਂਗੇ। ਗੂਗਲ ਮੈਪ ਖੋਲ੍ਹਣ ਤੋਂ ਬਾਅਦ ਅਸੀਂ ਆਪਣੀ ਪ੍ਰੋਫਾਈਲ ਦੇ ਉੱਪਰ ਜਾਵਾਂਗੇ ਅਤੇ ਆਪਣੀ ਪ੍ਰੋਫਾਈਲ ਦੇ ਉੱਪਰ ਜਾਣ ਤੋਂ ਬਾਅਦ ਆਫਲਾਈਨ ਮੈਪ ਦੇ ਉੱਪਰ ਜਾਵਾਂਗੇ ਅਤੇ ਫਿਰ ਅਸੀਂ ਇੱਥੇ ਜਿਹੜਾ ਸੇਵ ਕਰਕੇ ਮੈਪ ਰੱਖਿਆ ਹੋਇਆ, ਇਸ ਮੈਪ ਨੂੰ ਕਲਿੱਕ ਕਰ ਲਵਾਂਗੇ ਅਤੇ ਕਲਿੱਕ ਕਰਨ ਤੋਂ ਬਾਅਦ ਸਾਡੇ ਸਾਹਮਣੇ ਇਹ ਮੈਪ ਆ ਜਾਵੇਗਾ ਅਤੇ ਉਸ ਤੋਂ ਬਾਅਦ ਅਸੀਂ ਸਰਚ ਹੇਅਰ ਵਾਲੀ ਥਾਂ ਤੋਂ ਸਰਚ ਕਰਕੇ ਉਸ ਮੈਪ ਨੂੰ ਲਗਾ ਲਵਾਂਗੇ ਜਿੱਥੇ ਅਸੀਂ ਜਾਣਾ ਹੈ ਅਤੇ ਫਿਰ ਸਟਾਰਟ ਵਾਲੀ ਆਪਸ਼ਨ ਦੇ ਉੱਪਰ ਜਾ ਕੇ ਅਸੀਂ ਇਸ ਆਪਣੇ Map ਦੇ ਮਾਧਿਅਮ ਦੇ ਨਾਲ ਅਸੀਂ ਫਿਰ ਆਫਲਾਈਨ ਮੈਪ ਚਲਾ ਕੇ ਉਸ ਥਾਂ ਦੇ ਉੱਪਰ ਪਹੁੰਚ ਸਕਦੇ ਹਾਂ ਬਿਨਾ ਇੰਟਰਨੈਟ ਤੋਂ।
Head north, then turn right.
ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।